ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਲੱਗੇ ਜੀ ਇੱਕ ਹੋਰ ਨਵੇਂ ਬਲੌਗ ਦੀ ਸ਼ੁਰੂਆਤ ਕਰਨ ਆਪਾਂ। ਤੇ ਅੱਜ ਦਾ ਜਿਹੜਾ ਬਲੌਗ ਹੈਗਾ ਜੀ, ਉਹ ਹੈਗਾ ਆਪਣਾ ਗੋਬਰ ਗੈਸ ਭਰ ਗਿਆ ਤਾਂ ਆਪਣਾ ਭਰਿਆ ਵੀ ਨਹੀਂ ਤਾਂ ਜੀ, ਉਹ ਬਰਸੀਨ ਵਾਲਾ ਖੇਤ ਤਿਆਰ ਕਰਨਾ ਆਪਾਂ ਨੇ, ਜੀਰੀ ਵੱਢੀ ਦੀ ਚੀਜ਼ ਉਹ 'ਚ ਪਾਵਾਂਗੇ ਜੀ ਆਪਾਂ। ਤੁਹਾਨੂੰ ਦਿਖਾਉਂਦੇ ਹਾਂ ਕਿਵੇਂ ਕੱਢਦੇ ਹਾਂ ਗੋਬਰ ਗੈਸ। ਬਣੇ ਰਹੋ ਆਪਣੀ ਵੀਡੀਓ ਦੇ ਨਾਲ ਅਤੇ ਇੱਕ ਬੇਨਤੀ ਜੀ, ਪਲੀਜ਼ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਦੇਖ ਕੇ ਲਾਈਕ ਅਤੇ ਕਮੈਂਟ ਵੀ ਜ਼ਰੂਰ ਕਰਿਓ ਜੀ। ਆ ਜਾਓ ਫਿਰ। ਤੇ ਆਪਣਾ ਗੋਬਰ ਗੈਸ ਕਰਾਇਆ ਵਾ ਜੀ, ਤੇ ਆਪਾਂ ਨੇ ਮੋਟਰ ਲਿਆਂਦੀ ਵਾ ਜੀ ਕੱਢਣ ਵਾਸਤੇ। ਇਹ ਸਪੈਸ਼ਲ ਗੋਬਰ ਗੈਸ ਕੱਢਣ ਵਾਸਤੇ ਹੀ ਆਉਂਦੀ ਜੀ ਮੋਟਰ। ਆਹ ਟੋਆ ਜੀ ਗੋਬਰ ਗੈਸ ਵਾਲਾ, ਮੋਟਰ ਦੇ ਉੱਪਰ ਆਹ ਪਾਈਪ ਲੱਗਿਆ ਵਾ, ਪ੍ਰੈਸ਼ਰ ਚੈੱਕ ਕਰ ਸਕਦੇ ਹੋ ਤੁਸੀਂ। ਇਹ ਟਰਾਲੀਆਂ ਛੇ ਸੱਤ ਟਰਾਲੀਆਂ ਹੋਣਗੀਆਂ ਜੀ ਆਪਣੀਆਂ, ਛੇ ਸੱਤ ਟਰਾਲੀਆਂ ਹੋਈ ਅੱਧੇ ਕਿੱਲੇ 'ਚ ਖੜਿਆ ਦਾਂਗੇ ਜੀ ਆਪਾਂ। ਤੇ ਜੇ ਇਹਦੀ ਬੈਨੀਫਿਟ ਦੀ ਗੱਲ ਕਰੀਏ ਵੀਰੇ, ਤੇ ਬੈਨੀਫਿਟ ਬਹੁਤ ਆ। ਪਹਿਲਾਂ ਨਾਲੋਂ ਹੁਣ ਵਾਲਿਆਂ 'ਚ ਬਹੁਤ ਜ਼ਿਆਦਾ ਸੋਧ ਕਰੀ ਵੀ ਆ ਜੀ। ਜੇ ਆਪਣੇ ਮਹੀਨੇ 'ਚ ਨੂੰ ਦੋ ਸਿਲੰਡਰ ਲੱਗਦੇ ਆ, ਤਾਂ ਇਹਦੇ ਨਾਲ ਵੀਰੇ ਅੱਧਾ ਕੁ ਸਿਲੰਡਰ ਲੱਗਦਾ। ਨਾਲੇ ਆਪਣਾ ਖੇਤਾਂ 'ਚ ਰੇਹ ਪੈ ਜਾਂਦਾ ਜਦੋਂ ਭਰ ਜਾਂਦਾ। ਤੇ ਟਰਾਲੀ 'ਚ ਆਪਣੇ ਸੱਤ ਅੱਠ ਗੇੜੇ ਹੋਣਗੇ ਜੀ ਬਸ, ਕਿਉਂਕਿ ਆਪਣਾ ਥੋੜ੍ਹਾ ਜਿਹਾ ਬੜਾ ਨਾ ਇਹ ਟੋਆ ਕਰਾਇਆ ਵਾ ਗੋਬਰ ਗੈਸ ਥੋੜ੍ਹਾ ਜਿਹਾ ਬੜਾ, ਨਾਲੇ ਟੋਆ ਵੀ ਬੜਾ ਜੀ।
ਮੈਂ ਮੂਰੇ ਹੱਕੀ ਯਾਰ ਇਹਦਾ।
ਉਹ ਐ ਯਾਰ ਰੱਖ ਕੇ ਕੀ ਫਾਇਦਾ ਆਪਾਂ ਨੇ ਜਦੇ ਦੇ ਤੇ ਉਹਨੂੰ ਆਈਫੋਨ ਤਾਂ ਅਗਲੇ ਦਾ ਜਦੇ ਭੱਜ ਗਿਆ ਗਾ, ਧੰਨਵਾਦ ਨਾ ਕਰਦਾ ਥੱਕੇ ਉਹ।
ਧੰਨਵਾਦ ਅਗਲੇ ਨੇ ਕਰਦੀ ਦਾ ਖੜਾ
ਕਿਉਂ ਵੀ ਲਾਲੂ, ਉਹ ਕੱਲ ਆਈਫੋਨ ਤੇ ਆ ਗਿਆ ਤੇ ਆ ਆਪਾਂ ਨੂੰ
ਨਵਾਂ ਅੱਗ ਵਰਗਾ
ਉਹ ਮੁੰਡਾ ਨੂੰ ਜਦੇ ਦੇ ਤੇ ਆਪਾਂ ਬਈ ਲੈ ਜਾ ਕੇ। ਉਹ ਠੀਕ ਆ ਫਿਰ, ਵਧੀਆ ਗੱਲ ਆ ਜੇ ਯਾਰ ਦਵਾਂਗੇ ਆਪਾਂ ਕਿਸੇ ਦੀ ਚੀਜ਼।
ਲੱਗਿਆ ਹੋਇਆ ਮੋਟਰ ਤੇ।
ਲੋ ਜੀ ਆ ਗਏ ਜੀ ਆਪਾਂ ਖੇਤ, ਭਰ ਲਿਆ ਤੇ ਟਰਾਲੀ। ਇਦਾਂ ਆਪਾਂ ਥੋੜਾ ਥੋੜਾ ਜਿਹਾ ਰੱਸਾ ਬੰਨਿਆ ਵਾ ਜੀ ਟਾਕੀ ਨਾਲ। ਉਹ ਥੋੜਾ ਟਾਈਟ ਕਰ ਲੈ, ਟਾਈਟ ਕਰ ਲੈ, ਟਾਈਟ ਕਰ ਲੈ, ਥੋੜਾ ਥੋੜਾ ਛੱਡੀ ਚੱਲ ਬਾਈ। ਇਦਾਂ ਥੋੜਾ ਥੋੜਾ ਢਿੱਲਾ ਕਰੀ ਜਾਂਦੇ ਜੀ ਰੱਸਾ, ਉਹਦੇ ਨਾਲ ਫਿਰ ਐਂ ਗੇੜਾ ਲੱਗੀ ਜਾਇਆ ਕਰੂਗਾ ਸਿਰੇ ਤੱਕ। ਜਿਹੜੇ ਪੰਜ ਸੱਤ ਗੇੜੇ ਹੋਣਗੇ ਆਪਾਂ ਇਹਦੇ ਵਿੱਚ ਐਂ ਖੜਿਆਵਾਂਗੇ ਜੀ ਸਾਰੇ 'ਚ। ਇਹਨੇ ਰੇਹ ਦਾ ਕੰਮ ਵੀਰੇ ਫੁੱਲ ਕਰਨਾ ਜੀ ਐਨ ਪੂਰਾ।
ਆਹ ਖੇਤ ਹੈ ਜਿਹੜੀ ਆਪਾਂ ਜੀਰੀ ਵੱਢੀ ਜੀ ਪੰਦਰਾਂ ਸੌ ਨੌ, ਇਹ ਪਰਾਲੀ ਵਿੱਚ ਵਾਹ ਦਿੱਤੀ ਜੀ ਆਪਾਂ ਨੇ, ਕਿਉਂਕਿ ਪੰਦਰਾਂ ਸੌ ਨੌ ਦੀ ਘੱਟੇ ਪਰਾਲੀ ਹੁੰਦੀ ਹੈ ਜੀ। ਆ ਗਏ ਤੇ ਜੀ ਆਪਾਂ ਦੂਈ ਟਰਾਲੀ ਭਰਨ। ਚੱਲ ਰਿਹਾ ਜੀ ਕੰਮ ਵਧੀਆ ਐਨ। ਭਰਨ ਨੂੰ ਤਾਂ ਜੀ ਇਹ ਦਸ ਕੁ ਮਿੰਟ 'ਚ ਭਰ ਦਿੰਦਾ ਟਰਾਲੀ ਐਨ। ਦੋ ਪਾਵਰ ਦੀ ਮੋਟਰ ਆ ਜੀ ਇਹ, ਸਪੈਸ਼ਲ ਗੋਬਰ ਗੈਸ ਦੀ ਮੋਟਰ ਆ। ਗੋਬਰ ਗੈਸ ਨੂੰ ਕੱਢਦੇ ਜੀ ਜਿਹੜੀ ਆ ਮੋਟਰ ਆਪਾਂ ਲਾਈ ਹੋਈ ਹੈ ਜੀ ਕੱਢਣ ਵਾਸਤੇ, ਇਹਦੇ ਵਾਸਤੇ ਹੀ ਆਉਂਦੀ ਜੀ ਸਪੈਸ਼ਲ ਮੋਟਰ। ਕਿਉਂ ਵੀ ਸੁਨੀਲ, ਕਿਆ ਹਾਲ ਹੈ ਤੇਰਾ? ਪਹੁੰਚ ਗਏ ਜੀ ਲੈ ਕੇ ਫੇਰ ਟਰਾਲੀ ਆਪਾਂ ਦੁਬਾਰਾ। ਮਾ ਮਾੜਾ ਜਿਹਾ ਉਹ ਕਰ ਲਾ, ਥੋੜੀ ਸੱਟ ਜੀ ਮਾਰ ਦੇ। ਆਇਆ ਛੱਡ ਦੇ ਥੋੜਾ ਥੋੜਾ, ਛੱਡ ਦੇ ਥੋੜਾ ਥੋੜਾ ਛੱਡ ਦੇ, ਇਹ ਬੰਦ ਕਰ ਦੀ। ਰੱਸਾ ਫੜਿਆ ਹੋਇਆ ਜੀ ਵੀ ਥੋੜਾ ਥੋੜਾ ਛੱਡੀ ਜਾਵਾਂਗੇ, ਗੇੜਾ ਸਿਰੇ ਲੱਗ ਜਾਊਗਾ। ਐਂ ਫੇਰ ਸਾਰੇ ਚ ਖਿੰਡ ਜਾਣਾ, ਨਹੀਂ ਇੱਕੋ ਥਾਵੇਂ ਢੇਰੀ ਹੋ ਜਾਂਦਾ ਜੀ ਜੇ ਨਾ ਰੱਸਾ ਪਾਇਆ ਵਾ ਹੋਵੇ।
ਥੋੜ੍ਹਾ ਥੋੜ੍ਹਾ ਰੱਸਾ ਟਾਕੀ ਥੋੜ੍ਹੀ ਛੱਡੀ ਹੋਈ ਆ ਢਿੱਲੀ ਵੀ ਸਾਰੇ ਖੇਤ 'ਚ ਖਿੰਡ ਜੂਗਾ, ਸਿਰੇ ਤੱਕ ਗੇੜਾ ਲੱਗ ਜਾਗਾ। ਲੋ ਜੀ, ਆਪਣਾ ਕੰਮ ਹੋ ਗਿਆ ਤਾਂ ਜੀ ਫਾਈਨਲ ਗੋਬਰ ਗੈਸ ਵਾਲਾ। ਤੇ ਹੁਣ ਲੱਗੇ ਆਪਾਂ ਟਰਾਲੀ ਤਾਰਨ, ਜਿਹੜੀ ਮਗਰੋਂ ਰਹਿ ਜਾਂਦਾ ਥੋੜ੍ਹਾ ਬਹੁਤਾ ਸਾਫ਼ ਕਰਕੇ ਫੇਰ ਦੇਵਾਂਗੇ ਧੋ ਜੀ ਟਰਾਲੀ ਨੂੰ। ਤੇ ਸਾਰੇ ਖੇਤ 'ਚ ਖਿੰਡ ਗਿਆ ਤਾਂ ਜੀ ਆਪਣਾ। ਜਿਹੜਾ ਰਹੂਗਾ ਜੀ ਮਾੜਾ ਮੋਟਾ ਉਹ ਖੇਤ 'ਚ ਢੇਰੀ ਕਰ ਥੱਲੇ ਖਿੱਚ ਦੇਣਾ ਜੀ ਆਪਾਂ ਨੇ। ਹੁਣ ਇਹ 'ਚ ਬੀਜਾਂਗੇ ਜੀ ਆਪਾਂ ਬਰਸੀਨ। ਇੱਕ ਦੋ ਦਿਨ ਦੀ ਧੁੱਪ ਲਵਾ ਕੇ ਸੁੱਕੇ ਤੇ ਫਿਰ ਬਰਸੀਨ ਦੀ ਤਿਆਰੀ ਕਰਾਂਗੇ ਜੀ ਆਪਾਂ, ਬਾਹਾਂਗੇ ਇਹਨੂੰ ਚੰਗੀ ਤਰ੍ਹਾਂ ਵਾਹ ਕੇ ਫੇਰ ਬੀਜਾਂਗੇ ਜੀ ਆਪਾਂ ਬਰਸੀਨ। ਲੋ ਜੀ, ਟਰਾਲੀ ਆਪਾਂ ਨੇ ਕਰਤੀ ਸਾਫ਼, ਟਰਾਲੀ ਧੋਤੀ ਜੀ ਆਪਾਂ ਨੇ, ਐਨ ਚੰਗੀ ਤਰ੍ਹਾਂ ਸਾਫ਼ ਕਰਤੀ ਜੀ, ਕਿਉਂਕਿ ਨਾਲ ਦੀ ਨਾਲ ਫਿਰ ਐਨ ਵਧੀਆ ਤਰੀਕੇ ਨਾਲ ਸਾਫ਼ ਹੋ ਜਾਂਦੀ ਆ। ਜੇ ਆਪਾਂ ਖੜਾ ਲਈਏ ਫਿਰ ਬਾਅਦ ਚੋਂ ਸਾਫ਼ ਨਹੀਂ ਹੁੰਦੀ ਜੀ, ਫਿਰ ਥੋੜ੍ਹਾ ਜਿਹਾ ਘੋਲ ਕਰਾ ਦਿੰਦੀ ਆ। ਤੇ ਇੱਕ ਵੀਰੇ ਬੇਨਤੀ ਜੀ ਦੁਬਾਰਾ, ਪਲੀਜ਼ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਜੀ, ਨਾਲੇ ਵੀਡੀਓ ਦੇਖ ਕੇ ਲਾਈਕ ਅਤੇ ਕਮੈਂਟ ਜ਼ਰੂਰ ਕਰਿਓ ਜੀ, ਕਿਉਂਕਿ ਤੁਹਾਡੇ ਸਾਥ ਦੀ ਆਪਾਂ ਨੂੰ ਬਹੁਤ ਜ਼ਿਆਦਾ ਲੋੜ ਆ ਜੀ। ਇਹ ਤਾਂ ਜੀ ਇੱਕ ਆਪਣਾ ਛੋਟਾ ਜਿਹਾ ਬਲੌਗ ਬਲੌਗ ਦੇਖਣ ਲਈ ਆਪਣਾ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਮਿਲਦੇ ਹਾਂ ਕਿਸੇ ਹੋਰ ਅਗਲੀ ਨਵੀਂ ਵੀਡੀਓ ਦੇ ਵਿੱਚ ਜੀ।